ਸੋ ਅੱਜ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਇਹੀ ਬੇਨਤੀ ਜੋਦੜੀ ਅਰਦਾਸ ਕਰਨ ਆਏ ਹਾਂ, ਗੁਰੂ ਸਾਹਿਬ ਸਾਨੂੰ ਬਲ ਬਖਸ਼ਣ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਰਸ ਨਾਲ ਅਸੀਂ ਦਿੱਲੀ ਦੇ ਇਹਨਾਂ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰ ਸਕੀਏ ਔਰ ਜਿਸ ਤਰੀਕੇ ਦਿੱਲੀ ਲੋਕਾਂ ਨੇ ਮੈਂਡੇਟ ਦਿੱਤਾ ਹੈ, ਉਸੇ ਤਰੀਕੇ ਉਹਨਾਂ ਦੀਆਂ ਜਿਹੜੀਆਂ ਭਾਵਨਾ ਸੀ ਔਰ ਮੋਦੀ ਜੀ ਦੀ ਜਿਹੜੀ ਕਮਿਟਮੈਂਟ ਸੀਗੀ ਦਿੱਲੀ ਦੇ ਲੋਕਾਂ ਦੇ ਨਾਲ, ਉਹਨੂੰ ਅਸੀਂ ਪੂਰੀ ਕਰ ਸਕੀਏ। ਸੋ ਇਸੇ ਵਾਸਤੇ ਗੁਰੂ ਸਾਹਿਬ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਅੰਦਰ ਆਸ਼ੀਰਵਾਦ ਲੈਣ ਲਈ, ਬੇਨਤੀਆਂ ਜੋਦੜੀਆਂ ਅਰਦਾਸਾਂ ਕਰਨ ਲਈ ਆਏ।
ਸਿਰਸਾ ਸਾਹਿਬ, ਜਿਹੜੀ ਸ਼ਰਾਬ ਪਾਲਿਸੀ ਦੀ ਗੱਲ ਹਮੇਸ਼ਾ ਦਿੱਲੀ ਚ ਹੁੰਦੀ ਰਹੀ, ਚੁਣਾਵੀ ਮੁੱਦਾ ਵੀ ਬਣਿਆ, ਤੇ ਕਿਆ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਵੀ ਸੇਮ ਜਿਹੜੀ ਸ਼ਰਾਬ ਪਾਲਿਸੀ ਚੱਲ ਰਹੀ ਹੈ ਤੇ ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਈਡੀ ਜਾਂ ਸੀਬੀਆਈ ਤੋਂ?
ਦੇਖੋ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹਾਂ, ਇਹ ਬਹੁਤ ਛੋਟੀਆਂ ਚੀਜ਼ਾਂ ਨੇ, ਖਾਲੀ ਸ਼ਰਾਬ ਪਾਲਿਸੀ ਨਹੀਂ, ਇਹ ਬਹੁਤ ਛੋਟੀਆਂ ਨੇ। ਅੱਜ ਤੁਸੀਂ ਦੇਖੋ, ਮੈਂ ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਇਹ ਬੇਨਤੀ ਕਰਨਾ ਚਾਹੁੰਦਾ, ਅੱਜ ਤੁਸੀਂ ਇਹ ਸਰਕਾਰ ਨੇ ਤੁਹਾਨੂੰ ਕਿੱਥੇ ਪਹੁੰਚਾ ਦਿੱਤਾ ਹੈ। ਅੱਜ ਜੋ ਦਿੱਲੀ ਨੂੰ ਉਜਾੜ ਕੇ ਆਏ ਨੇ, ਉਹ ਕਹਿ ਰਹੇ ਹੁਣ ਅਸੀਂ ਦਿੱਲੀ ਦਾ ਮਾਡਲ ਪੰਜਾਬ 'ਚ ਲੈ ਕੇ ਆ ਰਹੇ ਹਾਂ। ਕੀ ਅਧਿਕਾਰ ਆ manish sisodia ਇੱਥੇ ਘੁੰਮ ਰਹੇ ਸਕੂਲਾਂ 'ਚ? ਦਿੱਲੀ ਦੇ ਸਕੂਲਾਂ ਨੂੰ ਉਜਾੜਨ ਤੋਂ ਬਾਅਦ ਪੰਜਾਬ ਨੂੰ ਦੋਵੇਂ ਦੋਵੇਂ ਹੱਥੀਂ ਉਹਨਾਂ ਨੇ ਲੁੱਟਣ ਦਾ ਕੰਮ ਕੀਤਾ ਹੈ ਔਰ ਪੰਜਾਬ ਇਸ ਕਦਰ ਅੱਜ ਇਸ ਸਥਾਨ ਤੇ ਆ ਗਿਆ ਹੈ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਕਹਿਣਾ ਚਾਹੁੰਦਾ ਹਾਂ, ਜੇ ਮੇਰੇ ਪੰਜਾਬ ਦੇ ਲੋਕ ਇਸ ਨੂੰ ਸਮਝ ਸਕਣ ਤੇ। ਭਗਵੰਤ ਮਾਨ ਜੀ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਦਿੱਲੀ ਚੋਂ ਲਿਆ ਕੇ ਪੰਜਾਬ 'ਚ ਵਾੜਦੇ ਪਏ ਨੇ, ਪਹਿਲਾਂ ਤੁਹਾਡੀਆਂ ਸਾਰੀਆਂ ਰਾਜ ਸਭਾ ਖੋਹ ਕੇ ਲੈ ਗਏ ਤੁਹਾਡੇ ਤੋਂ, ਤੁਹਾਡੀਆਂ ਰਾਜ ਸਭਾ ਖਰੀਦ ਲੀਆਂ। ਮੈਂ ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਹਾਂ, ਤੁਸੀਂ ਦੇਖੋ, ਆਮ ਆਦਮੀ ਪਾਰਟੀ ਨੇ ਪੰਜਾਬ ਤੁਹਾਡਾ ਹੱਕ ਤੁਹਾਡੇ ਤੋਂ ਖੋਇਆ। ਦਿੱਲੀ 'ਚ 12 ਸਾਲ ਤੱਕ ਦਿੱਲੀ ਦੀ ਵਜ਼ਾਰਤ 'ਚ ਸਿੱਖ ਮੰਤਰੀ ਨੂੰ ਪਰਾਂ ਰੱਖਿਆ, ਦਿੱਲੀ 'ਚ ਸਾਡਾ ਹੱਕ ਖੋਇਆ ਪੰਜਾਬੀਆਂ ਦਾ, ਸਿੱਖਾਂ ਦਾ। ਮੈਂ ਧੰਨਵਾਦ ਕਰਦਾ ਮੋਦੀ ਜੀ ਦਾ, 12 ਸਾਲਾਂ ਬਾਅਦ ਆਖਰੀ ਸਾਡੇ ਅਰਵਿੰਦਰ ਸਿੰਘ ਲਵਲੀ ਜੀ ਆਖਰੀ ਮੰਤਰੀ ਸੀ 2013 'ਚ, ਉਸ ਤੋਂ ਬਾਅਦ ਦੁਬਾਰਾ ਕਦੀ ਉਹਨਾਂ ਨੇ ਸਿੱਖ ਮੰਤਰੀ ਨਹੀਂ ਬਣਨ ਦਿੱਤਾ। ਵਾਪਸ ਆ ਕੇ ਹੁਣ 2025 ਦੇ ਅੰਦਰ 12 ਸਾਲਾਂ ਦੇ ਬਾਅਦ ਦਿੱਲੀ ਦੀ ਵਜ਼ਾਰਤ ਅੰਦਰ ਪੰਜਾਬੀ ਨੂੰ ਔਰ ਸਿੱਖ ਨੂੰ ਮਾਣ ਮਿਲਿਆ। ਹਾਂ, bjp ਦੀ ਸਰਕਾਰ 'ਚ ਰਿਹਾ, ਕਾਂਗਰਸ ਸਰਕਾਰ 'ਚ ਕੋਈ ਐਸੀ, ਜਦੋਂ ਦੀ ਵਿਧਾਨ ਸਭਾ ਬਣੀ ਆ, ਜਦੋਂ ਦੀ ਵਿਧਾਨ ਸਭਾ ਦਾ ਗਠਨ ਹੋਇਆ, ਕੋਈ ਐਸੀ ਸਰਕਾਰ ਨਹੀਂ ਸੀ ਜਿਹਦੇ 'ਚ ਪੰਜਾਬੀਆਂ ਨੂੰ ਔਰ ਸਿੱਖ ਨੂੰ ਦਾ ਹੱਕ ਨਾ ਮਿਲਿਆ ਹੋਵੇ। ਪਹਿਲੀ ਵਾਰ ਹੋਇਆ ਹੈ। ਇਸੇ ਤਰ੍ਹਾਂ ਹੁਣ ਦਿੱਲੀ 'ਚੋਂ ਇਹ ਪੰਜਾਬ 'ਚ ਵੜ ਆਏ ਨੇ। ਪਹਿਲਾਂ ਤੁਹਾਡੀਆਂ ਰਾਜ ਸਭਾ ਵੇਚਤੀਆਂ। ਮੈਨੂੰ ਦੱਸੋ, ਰਾਘਵ ਚੱਢੇ ਦਾ ਕੀ ਆ ਪੰਜਾਬ ਅੰਦਰ? ਉਹਨੂੰ ਕਿਸ ਕਪੈਸਿਟੀ 'ਚ ਰਾਜ ਸਭਾ ਦਿੱਤੀ ਆ? ਜਾਂ ਜਿਹੜੇ ਤਿੰਨ ਰਾਜ ਸਭਾ ਵੇਚ ਕੇ ਪੈਸੇ ਲੈ ਕੇ ਰਾਜ ਸਭਾ ਵੇਚਤੀਆਂ, ਜਿਹੜਾ ਇਹਨਾਂ ਦਾ ਮਹਾਮੰਤਰੀ ਆ ਸੰਦੀਪ ਪਾਠਕ, ਉਹਦਾ ਕੀ ਆ ਦਿੱਲੀ ਅੰਦਰ? ਉਹ ਸੰਦੀਪ ਪਾਠਕ ਅੱਜ ਤੁਹਾਡੇ ਤੇ ਰਾਜ ਕਰਦਾ ਪਿਆ। ਜਾ ਕੇ ਕਦੀ ਦੇਖੋ, ਸੈਕਟਰੀਏਟ ਅੰਦਰ ਭਗਵੰਤ ਮਾਨ ਤੇ ਵਿਚਾਰਾ ਆਉਂਦਾ ਤੇ ਚਲੇ ਜਾਂਦਾ, ਹੁਣ ਤੇ ਅਸੀਂ ਹੁਣ ਕਹਿਣ ਜੋਗੇ ਵੀ ਕੁਝ ਨਹੀਂ। ਉਹਦੇ ਪੱਲੇ ਤੇ ਵਿਚਾਰੇ ਨੇ ਛੱਡਿਆ ਹੀ ਕੁਝ ਨਹੀਂ। ਉਹਦੇ ਦਫ਼ਤਰਾਂ ਦੇ ਅੰਦਰ ਐਡਵਾਈਜ਼ਰ ਉਦੋਂ kejriwal ਨੇ ਭੇਜੇ ਆ, ਉਹਦੇ ਦਫ਼ਤਰਾਂ ਦੇ ਅੰਦਰ ਸਕੱਤਰ kejriwal ਦੇ ਭੇਜੇ ਆ, ਉਹਦੇ ਪੀਏ kejriwal ਦੇ ਭੇਜੇ ਆ, ਸਰਕਾਰ kejriwal ਜੀ ਚਲਾ ਰਹੇ ਨੇ। ਔਰ ਜਿਸ ਤਰੀਕੇ ਦੋਵੇਂ ਦੇ ਹੱਥਾਂ ਲੁੱਟਦੇ ਪਏ ਨੇ, ਪੰਜਾਬ ਦਾ ਅਰਬਾਂ ਰੁਪਇਆ ਪਹਿਲਾਂ ਤੇ ਵਿਦੇਸ਼ਾਂ 'ਚ ਜਾ ਰਿਹਾ। ਉਹ ਬੱਚਿਆਂ ਦੇ ਮਾਧਿਅਮ ਤੇ ਕੋਈ 50 ਲੱਖ ਖਰਚ ਕੇ ਜਾਂਦਾ, ਕੋਈ 80 ਲੱਖ ਖਰਚ ਕੇ ਜਾਂਦਾ, ਕੋਈ ਐਜੂਕੇਸ਼ਨ ਨਾਮ ਤੇ ਜਾ ਰਿਹਾ, ਹੁਣ ਸਾਰੇ ਵਾਪਸ ਆ ਰਹੇ ਨੇ। ਅਰਬਾਂ ਖਰਬਾਂ ਰੁਪਇਆ ਪੰਜਾਬ ਦਾ ਵਿਦੇਸ਼ਾਂ 'ਚ ਚਲੇ ਗਿਆ, ਕਿਉਂਕਿ ਇੱਥੇ ਰੋਜ਼ਗਾਰ ਨਹੀਂ, ਇੱਥੇ ਕੰਮ ਧੰਦਾ ਨਹੀਂ ਹੈਗਾ। ਔਰ ਹੁਣ ਪੰਜਾਬ ਦੀ ਜਿਹੜੀ ਸਰਕਾਰ ਆ, ਪਿਛਲੇ 3 ਸਾਲਾਂ ਤੋਂ ਕਰਜ਼ੇ ਤੇ ਕਰਜ਼ਾ ਲਈ ਜਾ ਰਹੀ ਆ। ਲਗਭਗ 4 ਲੱਖ ਕਰੋੜ ਰੁਪਇਆ ਕਰਜ਼ਾ ਹੋ ਗਿਆ। ਇਹੀ kejriwal ਕਹਿੰਦੇ ਸੀ ਨਾ, ਮੇਰੇ ਕੋਲ ਹਿਸਾਬ ਹੈਗਾ ਪੈਸੇ ਦਾ, ਮੈਨੂੰ ਹਿਸਾਬ ਕਰਨਾ ਆਉਂਦਾ ਹੈ। ਕੀ ਹਿਸਾਬ ਕੀਤਾ? 1.25 ਲੱਖ ਕਰੋੜ ਰੁਪਇਆ। ਮੇਰੇ ਪੰਜਾਬ ਦੇ ਲੋਕੋ, ਧਿਆਨ ਨਾਲ ਗੱਲ ਸੁਣਿਓ, ਪੱਤਰਕਾਰ ਭਰਾਵਾਂ ਨੂੰ ਕਹਿਣਾ, 1.25 ਲੱਖ ਕਰੋੜ ਰੁਪਇਆ ਹੋਰ ਕਰਜ਼ਾ ਲੈ ਲਿਆ। ਉਸ ਕਰਜ਼ੇ ਨਾਲ ਕੀਤਾ ਕੀ? ਉਸ ਕਰਜ਼ੇ ਨਾਲ kejriwal ਜੀ ਦੇ ਜਹਾਜ਼ ਉਡਾਏ, ਉਸ ਕਰਜ਼ੇ ਨਾਲ kejriwal ਜੀ ਦੇ ਹੈਲੀਕਾਪਟਰ ਉਡਾਏ, ਉਸ ਕਰਜ਼ੇ ਨਾਲ ਗੁਜਰਾਤ, ਮੱਧ ਪ੍ਰਦੇਸ਼, ਛੱਤੀਸਗੜ੍ਹ, ਗੋਆ, ਉੱਤਰ ਪ੍ਰਦੇਸ਼ ਅੰਦਰ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ। ਉਸ ਪੈਸੇ ਦੇ ਨਾਲ, ਪੰਜਾਬ ਦੇ ਪੈਸੇ ਨਾਲ ਦਿੱਲੀ ਜਾ ਕੇ ਇਲੈਕਸ਼ਨ ਲੜੀ। ਪੰਜਾਬ ਤੋਂ ਸ਼ਰਾਬ ਦੇ ਟਰੱਕਾਂ ਦੇ ਟਰੱਕ ਭਰ ਕੇ ਲਿਜਾ ਕੇ ਦਿੱਲੀ 'ਚ ਸੁੱਟੇ। ਇਹ ਕੰਮ ਕੀਤਾ। ਜਿਨ੍ਹਾਂ ਨੂੰ ਤੁਸੀਂ ਰਾਜ ਦਿੱਤਾ ਸੀਗਾ, ਉਹਨਾਂ ਨੇ ਤੁਹਾਨੂੰ ਲੁੱਟਦੇ ਵੀ ਪਏ ਨੇ ਤੇ ਕੁੱਟਦੇ ਵੀ ਪਏ ਨੇ ਤੇ ਪੰਜਾਬੀਅਤ ਖਤਮ ਕਰਦੇ ਪਏ ਆ। ਮੈਂ ਅੱਜ ਇਸ ਮੀਡੀਆ ਦੇ ਮਾਧਿਅਮ ਤੋਂ ਤਿੰਨ ਜਾਣਕਾਰੀਆਂ ਦੇਣਾ ਚਾਹੁੰਦਾ। ਮੈਂ ਜ਼ਰੂਰ ਚਾਹੁੰਦਾ ਕਿ ਤੁਹਾਨੂੰ ਮੌਕਾ ਮਿਲੇ, ਆਮ ਆਦਮੀ ਪਾਰਟੀ ਤੋਂ ਪੁੱਛੋ, 12 ਸਾਲਾਂ 'ਚ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਕਿਵੇਂ ਕੀ ਕੀ ਖਤਮ ਕੀਤਾ ਹੈ। ਪੰਜਾਬੀ ਟੀਚਰਾਂ ਦੀ ਭਰਤੀ ਖਤਮ ਕਰ ਦਿੱਤੀ। ਅੱਜ 850 ਟੀਚਰਾਂ ਦੀਆਂ ਭਰਤੀਆਂ ਵੈਕੈਂਸੀਆਂ ਖਾਲੀ ਪਈਆਂ ਨੇ। ਪੰਜਾਬੀ ਨੂੰ ਆਪਸ਼ਨਲ ਲੈਂਗੁਏਜ ਕਰਤਾ, ਜਿਹੜੀ ਕਿ ਕੰਪਲਸਰੀ ਹੁੰਦੀ ਸੀ, ਉੱਥੋਂ ਆਪਸ਼ਨਲ ਕਰ ਦਿੱਤਾ। ਹਰ ਮੰਤਰੀ ਦੇ ਨਾਲ ਇੱਕ ਪੰਜਾਬੀ ਦਾ ਸਟੈਨੋ, ਵਜ਼ੀਰ ਦੇ ਨਾਲ ਇੱਕ ਸਟੈਨੋ ਲੱਗਦਾ ਸੀ ਪੰਜਾਬੀ ਦਾ, ਉਹ ਉਸ ਨੂੰ ਹਟਾ ਦਿੱਤਾ ਗਿਆ। ਪੰਜਾਬੀ ਅਕੈਡਮੀ ਦਾ ਗਲ ਘੁੱਟਣ ਦਾ ਕੰਮ ਕੀਤਾ। ਸੋ ਪੰਜਾਬੀ ਨੂੰ ਵੀ ਤੇ ਸਿੱਖੀ ਨੂੰ ਵੀ ਜੋ ਨੁਕਸਾਨ kejriwal ਜੀ ਨੇ ਪਹੁੰਚਾਇਆ ਏ, ਉਹੀ ਕੰਮ ਹੁਣ ਦਿੱਲੀ 'ਚ ਉਹਨਾਂ ਨੇ ਆ ਕੇ ਪੰਜਾਬ ਸ਼ੁਰੂ ਕਰ ਦਿੱਤਾ ਹੈ। ਹੁਣ ਦੱਸੋ, kejriwal ਦੱਸੇਗਾ ਕਿ ਪੰਜਾਬ ਦੇ ਸਕੂਲ ਕਿਵੇਂ ਚਲਾਉਣੇ ਨੇ? ਸਾਡੇ ਪੰਜਾਬ ਦੇ ਬਹਾਦਰ ਸਿੱਖਾਂ ਨੂੰ, ਪੰਜਾਬੀਆਂ ਨੂੰ ਇਹ kejriwal ਦੱਸੇਗਾ ਕਿ ਕਿਤਨਾ ਪੜਾਉਣਾ ਹੈ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੇ ਦੁਨੀਆ ਨੂੰ ਪੜਾਇਆ ਜਾ ਕੇ।
ਸਿਰਸਾ ਸਾਹਿਬ, ਕਿੰਨੇ ਕਿੰਨੇ ਦੀ ਵੇਚੀ ਇਹਨਾਂ ਨੇ ਰਾਜ ਸਭਾ ਸੀਟ?
ਚਲੋ, ਤੁਹਾਨੂੰ ਸਭ ਨੂੰ ਪਤਾ, ਮੈਨੂੰ ਕਿਉਂ ਪੁੱਛਦੇ ਜੇ ਪਏ ਜੇ?
ਨਹੀਂ, ਤੁਸੀਂ ਦੱਸ ਦਿਓ।
ਤੁਹਾਨੂੰ ਸਭ ਨੂੰ ਪਤਾ ਹੈ।
ਨਹੀਂ, ਤੁਸੀਂ ਦੱਸ ਰਹੇ ਹੋ, ਨਹੀਂ ਪਤਾ ਲੱਗ ਜੀ, ਤੇ ਪਤਾ ਜੀ, ਤੁਸੀਂ ਦੱਸ ਦਿਓ ਸਾਨੂੰ।
ਤੇ ਮੈਂ ਤੇ ਨਹੀਂ, ਤੁਹਾਨੂੰ ਪਤਾ ਨਹੀਂ ਤੇ ਮੈਂ ਤੋਂ ਕਿਉਂ ਪੁੱਛਦੇ ਜੇ?
ਅੱਛਾ
ਮੈਂ ਕਿਹੜਾ ਮੁਨੀਮ ਸੀਗਾ ਜਿਹਨੂੰ ਪੈਸੇ ਲਏ ਸੀ?
ਸਿਰਸਾ ਸਾਹਿਬ, ਸ਼ੀਸ਼ ਮਹਿਲ ਦੀ ਚਰਚਾ ਸਭ ਤੋਂ ਜ਼ਿਆਦਾ ਰਹੀ ਹੈ। ਹੁਣ ਸ਼ੀਸ਼ ਮਹਿਲ 'ਚ ਕੌਣ ਰਹੇਗਾ?
ਅਜਾਇਬ ਘਰ ਬਣਾਉਣ ਦੀ ਗੱਲ ਹੋ ਰਹੀ ਹੈ।
ਸ਼ੀਸ਼ ਮਹਿਲ 'ਚ ਅਰਵਿੰਦ kejriwal ਜੀ ਦੀ ਯਾਦਾਂ ਰਹਿਣਗੀਆਂ।
ਇਨਸਾਨ ਕੋਈ ਨਹੀਂ ਰਹਿ ਸਕਦਾ, ਉਹ ਰਹਿ ਹੀ ਨਹੀਂ ਸਕਦਾ। ਉਹ ਐਸਾ ਲਗਜ਼ਰੀਅਸ ਘਰ ਆ, ਬੰਦਾ ਤੇ ਆਮ ਬੰਦਾ ਤੇ ਉੱਥੇ ਜਾ ਕੇ ਕਮਲਾ ਜਾਊਗਾ। ਆਟੋਮੈਟਿਕ ਪੱਖੇ ਚੱਲ ਪੈਂਦੇ, ਆਵਾਜ਼ ਮਾਰੋ ਪੱਖਾ, ਪੱਖਾ ਜੀ ਚੱਲੋ, ਚੱਲ ਪੈਂਦਾ, ਪਰਦਾ ਜੀ ਹਟੋ, ਹਟ ਜਾਂਦਾ, ਟਾਇਲਟ ਸੀਟ ਜੀ ਖੁੱਲੋ, ਖੁੱਲ ਜਾਂਦਾ। ਪਰ ਆਹ ਕੋਈ ਮਾੜਾ ਬੰਦਾ ਤੇ ਕਰ ਨਹੀਂ ਸਕਦਾ।
ਤੇ ਉੱਥੇ ਫਿਰ ਕੀ ਹੁਣ ਕੀ?
ਦੇਖਦੇ ਹਾਂ, ਉੱਥੇ ਮਿਊਜ਼ੀਅਮ ਬਣਾਵਾਂਗੇ ਔਰ ਉਹਨੂੰ ਕੀ ਕਰਾਂਗੇ ਤਾਂ ਕਿ ਲੋਕ ਵੇਖ ਤੇ ਲੈਣ ਨੇ ਕੀ ਕੀਤਾ।
ਅੱਛਾ, ਭਗਵੰਤ ਮਾਨ ਇੱਕ ਹੋਰ ਕਹਿ ਰਹੇ ਨੇ ਕਿ ਪੰਜਾਬ 'ਚ ਤੇ ਰਿਵਰਸ ਮਾਈਗ੍ਰੇਸ਼ਨ ਹੋ ਗਈ ਹੈ, ਪੰਜਾਬ 'ਚ ਸਭ ਤੋਂ ਜ਼ਿਆਦਾ ਨੌਕਰੀਆਂ ਪੂਰੇ ਦੇਸ਼ 'ਚ ਸਭ ਤੋਂ ਜ਼ਿਆਦਾ ਪੰਜਾਬ ਨੇ ਭਗਵੰਤ ਮਾਨ ਦੀ ਸਰਕਾਰ ਨੇ ਦਿੱਤੀ ਹੈ ਔਰ ਸਭ ਤੋਂ ਜ਼ਿਆਦਾ ਰੋਜ਼ਗਾਰ ਇੱਥੇ ਆਇਆ।
ਨਹੀਂ ਦਿੱਤਾ। ਦੇਖੋ ਤੁਸੀਂ ਰੋਜ਼ਗਾਰ, ਰਾਘਵ ਚੱਢਾ ਨੂੰ ਰੋਜ਼ਗਾਰ ਮਿਲ ਗਿਆ। ਤੁਹਾਡਾ ਮਹਾਮੰਤਰੀ ਦਾ ਕੀ ਨਾਮ ਆ ਅਬਸ਼ੋ ਦਾ, ਸੰਦੀਪ ਪਾਠਕ ਨੂੰ ਰੋਜ਼ਗਾਰ ਮਿਲ ਗਿਆ। 15 ਪ੍ਰਭਾਰੀ ਉੱਥੋਂ ਲਿਆ ਕੇ ਲਾਤੇ, Z+ security ਦੇਤੀ ਆਪਣੇ ਜਿਹੜਾ ਵੈਭਵ ਆ, ਜਿਹਨੂੰ ਉੱਥੇ ਲੋਕੀ ਚਪੇੜਾਂ ਨਾਲ ਕੁੱਟਦੇ ਨੇ, ਜਿਹਨੂੰ ਚਪੇੜਾਂ ਨਾਲ ਕੁੱਟਦੇ ਨੇ ਉੱਥੇ, ਇੱਥੇ ਭਗਵੰਤ ਮਾਨ ਜੀ ਨੇ Z+ security ਦੇ ਦਿੱਤੀ। ਇੰਨੇ ਲੋਕਾਂ ਨੂੰ ਦਿੱਲੀ ਤੋਂ ਲਿਆ ਕੇ ਰੋਜ਼ਗਾਰ ਦੇ ਦਿੱਤਾ, ਫਿਰ ਉਹ ਵਿਚਾਰਾ ਭਗਵੰਤ ਮਾਨ ਕੀ ਕਰੇ?
ਕਹਿੰਦੇ 50,000 ਨੌਕਰੀਆਂ ਆਮ ਜਨਤਾ ਦੇ ਘਰਾਂ ਨੂੰ ਮਿਲੀਆਂ, ਆਮ ਜਨਤਾ ਨੂੰ ਮਿਲੀਆਂ।
ਹਾਂ, ਨਹੀਂ ਮਿਲ ਗਿਆ ਜੀ, ਬਿਲਕੁਲ ਸਹੀ ਕਹਿ ਰਹੇ ਨੇ।
ਸਿਰਸਾ ਸਾਹਿਬ,
ਸਿਵਾਏ ਲੁੱਟ ਦੇ ਕੁਝ ਨਹੀਂ ਕੀਤਾ ਉਹਨਾਂ ਨੇ।
ਸਿਰਸਾ ਸਾਹਿਬ, ਧਾਰੀਵਾਲ ਸਾਹਿਬ ਨੂੰ ਇੱਕ ਮਹਿਕਮਾ ਦਿੱਤਾ ਗਿਆ ਸੀ
ਅੱਜ ਵਿਧਾਨ ਸਭਾ ਦਾ ਸੈਸ਼ਨ ਹੈ।
ਉਹ ਵੀ ਖੋਲਿਆ ਗਿਆ
ਸਿਰਸਾ ਸਾਹਿਬ, ਸਿਰਸਾ ਸਾਹਿਬ,
ਜਿਹੜਾ ਐਗਜ਼ਿਸਟ ਹੀ ਨਹੀਂ ਕੀਤਾ, ਜਿਹੜਾ ਐਗਜ਼ਿਸਟ ਹੀ ਨਹੀਂ ਕਰਦਾ।
ਉਹ ਭਾਈ ਦਿੱਲੀ ਤੋਂ ਆਉਣਗੇ, ਇਹ ਪਤਾ ਕੀ ਗੱਲ ਆ, ਇਹ ਕੌਣ ਆਏ ਨੇ ਦਿੱਲੀ ਤੋਂ?
ਹੁਣ ਮਹਿਕਮੇ।
ਮੈਨੂੰ ਪਰਸੋਂ ਦੱਸ ਰਹੇ ਸੀ manish sisodia, ਪਤਾ ਕੀ ਪੁੱਛ ਰਿਹਾ ਸੀ ਇੱਥੇ? ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। manish sisodia ਕੀ ਪੁੱਛ ਰਿਹਾ ਸੀ? ਕਹਿੰਦਾ ये जो अभी हम कह सकते हैं कि अब हम यहां से चावल लेके जाएंगे, जो चावल लगे हुए हैं। ਉਹਨੇ ਕਿਹਾ ਰਹਿਣ ਦੇ, ਕੋਈ ਸੁਣ ਲੂਗਾ ਤੇ ਕੁੱਟੂਗਾ, ਇਹ ਚਾਵਲ ਨਹੀਂ ਹੈਗੇ। ਜਿਹਨੂੰ ਇਹ ਨਹੀਂ ਪਤਾ ਚੌਲ ਕੀ ਹੁੰਦੇ ਨੇ, ਜਿਹਨੂੰ ਇਹ ਨਹੀਂ ਪਤਾ ਧਾਨ ਕੀ ਹੈ, ਜਿਹਨੂੰ ਇਹ ਨਹੀਂ ਪਤਾ ਝੋਨਾ ਕੀ ਆ, ਉਹ ਕਹਿੰਦਾ ਮੈਂ ਲੋਕਾਂ ਨੂੰ ਆ ਕੇ ਪੜ੍ਹਾਉਂਗਾ। ਇਹ ਲੋਕਾਂ ਨੇ ਦੁਨੀਆ ਨੂੰ ਪੜ੍ਹਾਤਾ। ਇਸ ਕਰਕੇ ਉਹਨਾਂ ਦਾ ਮਕਸਦ ਕੇਵਲ ਲੁੱਟਣ ਆਏ ਸੀਗੇ। ਤੇ ਜੇ ਅਜੇ ਪੰਜਾਬ ਦੇ ਲੋਕ ਨਹੀਂ ਸਮਝਣਗੇ, ਇਹ ਤੁਹਾਨੂੰ ਲੁੱਟ ਕੇ ਕੁੱਟ ਕੇ ਤੁਹਾਡੇ ਪੰਜਾਬ ਦਾ ਨੁਕਸਾਨ ਇੰਨਾ ਕਰਕੇ ਜਾਣਗੇ ਕਿ ਇਹਨੂੰ ਬਾਅਦ ਚ ਆਬਾਦ ਕਰਨਾ ਮੁਸ਼ਕਲ ਹੋ ਜਾਏ।
ਉਹ ਕਹਿੰਦੇ ਬਦਲਾਵ ਲਿਆਂਦਾ ਸੀ, ਬਦਲਾਵ ਬਹੁਤ ਵੱਡੇ ਪੱਧਰ ਤੇ ਲਿਆਂਦਾ।
ਕੀ ਐਕਸ਼ਨ ਹੋਏਗਾ ਸਰ ਭ੍ਰਿਸ਼ਟਾਚਾਰ ਨੂੰ ਲੈ ਕੇ? ਕਿਹੜੇ ਕਿਹੜੀ ਫਾਈਲਾਂ ਖੁੱਲਣਗੀਆਂ, ਕਿਹੜੇ ਕਿਹੜੇ ਵਿਭਾਗ ਤੇ ਐਕਸ਼ਨ ਹੋਏਗਾ?
ਦੇਖੋ ਦਿੱਲੀ ਸਾਡਾ, ਦੇਖੋ ਖਾਲੀ ਇਹ ਲੋਕਾਂ ਦੀ ਕਰਪਸ਼ਨਾਂ ਚੈੱਕ ਕਰਨਾ ਨਹੀਂ, ਇੱਕ ਸਾਡਾ ਇੱਕ ਵਿਸ਼ਾ ਹੈ ਕਿ ਪੈਸੇ ਲੁੱਟੇ ਨਹੀਂ, ਉਹਦਾ ਹਿਸਾਬ ਲਾਂਗੇ। ਲੇਕਿਨ ਅਸੀਂ ਪੋਜ਼ਿਟਿਵ ਏਜੰਡੇ ਤੇ ਹਾਂ, ਅਸੀਂ ਡਿਵੈਲਪਮੈਂਟ ਦੇ ਏਜੰਡੇ ਤੇ ਹਾਂ। ਦਿੱਲੀ ਨੂੰ ਉਜਾੜਿਆ ਗਿਆ, ਉਹਨੂੰ ਸਵਾਰ
ਸਿਰਸਾ ਸਾਹਿਬ, ਜਮਨਾ ਦੀ ਸਫਾਈ ਸ਼ੁਰੂ ਹੋ ਗਈ ਸੀ, ਕਿੱਥੇ ਤੱਕ ਪਹੁੰਚ ਗਈ ਹੈ?
ਹੈ।
ਜਮਨਾ ਦੀ ਸਫਾਈ ਸ਼ੁਰੂ ਕੀਤੀ ਸੀ, ਕਿੱਥੇ ਤੱਕ ਪਹੁੰਚ ਗਈ ਹੈ? ਜਮਨਾ, ਜਮਨਾ।
ਜੀ ਸਫਾਈ ਕਿੱਥੋਂ ਤੱਕ ਪਹੁੰਚ ਗਈ ਆ?
ਹਾਂਜੀ, ਕਿਉਂਕਿ ਸੀਐਮ ਬਣਾ ਰੇਖਾ ਹੋਣਾ ਤੋਂ ਪਹਿਲਾਂ ਹੀ ਸਫਾਈ ਸ਼ੁਰੂ ਕਰਾਤੀ ਸੀ ਤੁਸੀਂ bjp ਨੇ।
ਇਹ ਜਵਾਬ ਇਹਦਾ ਦੇ ਸਕਦਾ ਮੈਂ? ਕੋਈ ਬਣਦਾ?
ਅੱਛਾ, ਇੱਕ ਸਵਾਲ ਹੈ sirsa ਸਾਹਿਬ।
sirsa ਸਾਹਿਬ, sirsa ਸਾਹਿਬ, ਤੁਸੀਂ ਗੱਲ ਕੀਤੀ ਵਿਦੇਸ਼ਾਂ 'ਚ ਜਾ ਰਹੇ ਨੌਜਵਾਨ, ਤਿੰਨ ਜਹਾਜ਼ ਆਏ, ਬੜਾ ਰੌਲਾ ਪੈ ਗਿਆ। ਹੁਣ ਤੇ ਟਰੰਪ ਸਾਹਿਬ ਨੇ ਇੱਕ ਨਵੀਂ ਨੀਤੀ ਕਰਤੀ ਹੈ, ਪਨਾਮਾ 'ਚ, ਕੋਸਟਾ ਰਿਕਾ ਤੇ ਗੁਆਟਾਮਾਲਾ, ਉੱਥੇ ਕੈਂਪ ਬਣਾਤੇ ਨੇ, ਉੱਥੇ ਬੰਦਿਆਂ ਨੂੰ ਭੇਜਿਆ ਜਾ ਰਿਹਾ। ਉਹਨਾਂ ਨੂੰ ਹੁਣ ਇਹ ਨਹੀਂ ਪਤਾ ਕਿ ਆਪ ਟਿਕਟਾਂ ਖਰੀਦਣੀਆਂ ਪੈਣਗੀਆਂ ਉਹਨਾਂ ਨੂੰ, ਕਿਆ ਭਾਰਤ ਸਰਕਾਰ ਕਰੇਗੀ ਜਾਂ ਕਿਹੜੀ ਸਰਕਾਰ ਉੱਥੇ ਜਿਹੜੇ ਬੰਦਿਆਂ ਨਾਲ ਰਾਬਤਾ ਕਰੇਗੀ।
ਦੇਖੋ ਮੈਨੂੰ ਵੀ ਨਹੀਂ ਪਤਾ, ਇਹ ਤੇ ਮੈਨੂੰ ਵੀ ਨਹੀਂ ਪਤਾ,
ਕਿਆ
ਨਾਲ ਸਿਰਸਾ ਸਾਹਿਬ, ਹਲੇ ਵੀ ਲੋਕ ਜਿਹੜੇ ਟਰੈਵਲ ਏਜੰਟ ਹਲੇ ਵੀ ਡੌਂਕੀ ਲਾ ਕੇ ਭੇਜਦੇ ਪਏ।
ਪਤਾ ਕਰ ਦੇਖੋ ਕੋਈ ਨਹੀਂ ਜੀ, ਇਹ ਸਾਰੇ ਪੈਸੇ ਦਿੰਦੇ ਨੇ ਟਰੈਵਲ ਏਜੰਟ।
ਮਾਫ ਕਰਿਓ, ਵੈਸੇ ਮੈਂ ਕਹਿਣਾ ਨਹੀਂ ਚਾਹੁੰਦਾ ਵੀ 90% ਟਰੈਵਲ ਏਜੰਟਾਂ ਦੀਆਂ ਤੁਹਾਨੂੰ ਆਮ ਆਦਮੀ ਪਾਰਟੀ ਦੇ ਨੇਤਾਵਾਂ ਨਾਲ ਫੋਟੋਆਂ ਮਿਲ ਜਾਣਗੀਆਂ। ਉਹਨਾਂ ਨੂੰ ਸੰਰਕਸ਼ਣ ਉਹਨਾਂ ਦਾ, ਉਹਨਾਂ ਨੂੰ ਉਹਨਾਂ ਦੇ ਕਰਕੇ ਹੀ ਉਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ। ਵਰਨਾ ਤੁਸੀਂ ਦੱਸੋ, ਇੰਨੇ ਬੱਚਿਆਂ ਦਾ ਇੰਨਾ ਨੁਕਸਾਨ ਹੋ ਜਾਏ ਅਰਬਾਂ ਰੁਪਏ ਦਾ, ਔਰ ਉਹ ਟਰੈਵਲ ਏਜੰਟ ਗੱਡੀਆਂ ਲੈ ਕੇ ਘੁੰਮਦੇ ਫਿਰਨ, ਅੱਗੇ ਪਿੱਛੇ ਪੁਲਿਸ ਲਾ ਕੇ ਘੁੰਮਦੇ ਫਿਰਨ। ਇਹ ਤਾਂ ਸਪਸ਼ਟ ਆ ਕਿ ਉਹ ਜਿਹੜਾ ਕਰੋੜਾਂ ਰੁਪਏ ਉਹਨਾਂ ਇਕੱਠਾ ਕੀਤਾ, ਉਹਦੇ ਚੋਂ ਭਗਵੰਤ ਮਾਨ ਸਰਕਾਰ ਕੋਲ ਪੈਸੇ ਗਏ ਨੇ, ਬੱਚਿਆਂ ਦੀ ਜ਼ਿੰਦਗੀਆਂ ਉਜੜ ਗਈਆਂ ਨੇ, ਏਜੰਟਾਂ ਨੇ ਜ਼ਿੰਦਗੀਆਂ ਉਜਾੜ ਦਿੱਤੀਆਂ।
ਅੱਛਾ, ਪੰਜਾਬ 'ਚ ਜੋ ਬੰਬ ਬਲਾਸਟ ਹੋ ਰਹੇ ਨੇ, ਕਿਉਂਕਿ ਤੁਸੀਂ ਵੀ ਚਿੰਤਾ ਜ਼ਾਹਰ ਕੀਤੀ ਸੀ, ਪੰਜਾਬ 'ਚ ਜੋ ਬੰਬ ਬਲਾਸਟ ਥਾਣਿਆਂ ਤੇ ਹੋ ਰਹੇ ਨੇ, ਇਹਨੂੰ ਕਿਵੇਂ ਵੇਖ ਰਹੇ ਹੋ?
ਨਹੀਂ, ਹਰ ਪੰਜਾਬ 'ਚ ਕੋਈ ਲਾਅ ਐਂਡ ਆਰਡਰ ਹੈ ਹੀ ਨਹੀਂ। ਤੁਸੀਂ ਇੱਕ ਬੰਬ ਬਲਾਸਟ ਦੇਖ ਰਹੇ ਜੇ, ਹੈ ਕਿੱਥੇ ਤੇ ਤੁਹਾਨੂੰ ਖਬਰ ਛਪ ਜਾਂਦੀ ਵੱਡੀ ਤਾਂ ਹੈ। ਤਾਂ ਮੈਂ ਇਸ ਗੱਲ 'ਚ ਲੰਬਾ ਚੁੱਕੋ, ਮੇਰਾ ਅੱਜ ਕੋਈ ਮਕਸਦ ਹੈ ਨਹੀਂ ਸੀ, ਮੈਂ ਤਾਂ ਗੁਰੂ ਸਾਹਿਬ ਦਾ ਧੰਨਵਾਦ ਕਰਨਾ ਹੈ। ਬਸ ਮੈਂ ਤੁਹਾਨੂੰ ਇਹ ਜ਼ਰੂਰ ਬੇਨਤੀ ਕਰਦਾ ਹਾਂ ਕਿ ਇਹ ਲੋਕਾਂ ਤੋਂ ਸੁਚੇਤ ਹੋ ਜਾਓ। ਦਿੱਲੀ ਲੋਕਾਂ ਨੂੰ 10 ਸਾਲ ਲੱਗੇ ਸਮਝ ਲੱਗਣ ਆਉਣ ਲੱਗਿਆ, 12 ਸਾਲ, ਪਰ 12 ਸਾਲ 'ਚ ਅੱਜ ਦਿੱਲੀ ਉੱਜੜ ਚੁੱਕੀ ਆ, ਗੰਦਾ ਘਰ ਘਰ ਪਾਣੀ ਆਉਂਦਾ, ਬੁਰਾ ਹਾਲ ਆ। ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਹਾਂ, ਆ ਜਿਹੜੇ kejriwal ਨੇ ਉੱਥੋਂ ਹਾਰ ਕੇ ਹੁਣ ਆ ਗਏ ਨਾ, ਤੁਹਾਡੇ ਦੁਆਲੇ ਹੋਣਾ ਹੈ, ਇਹਨਾਂ ਹੁਣ ਤੁਹਾਨੂੰ ਲੁੱਟਣਾ। ਉੱਥੇ ਦੁਕਾਨਾਂ ਦੀ ਬੰਦ ਹੋ ਗਈ ਆ।
ਸਿਰਸਾ ਸਾਹਿਬ, ਐਸਜੀਪੀਸੀ ਔਰ ਅਕਾਲ ਤਖਤ ਦੇ ਵਿੱਚ ਜਿਹੜਾ ਟਕਰਾਅ ਚੱਲਿਆ ਅਕਾਲੀ, ਕਿਉਂਕਿ ਤੁਸੀਂ ਕਦੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਤੁਹਾਡਾ ਨਾਤਾ
bjp ਕਿਵੇਂ ਰੋਕੇਗੀ? bjp ਕਿਵੇਂ ਰੋਕੇਗੀ?
ਦੇਖੋ, ਮੈਂ ਕੋਈ ਧਾਰਮਿਕ ਤੌਰ ਤੇ, ਮੇਰੀ ਬੇਨਤੀ ਸੁਣੋ, ਮੈਂ ਕੋਈ ਧਾਰਮਿਕ ਤੌਰ ਤੇ ਜੋ ਵੀ ਇੱਥੇ ਹੋ ਰਿਹਾ ਹੈ ਨਾ, ਉਹਦੇ ਤੇ ਮੇਰੀ ਕੋਈ ਪ੍ਰਤੀਕਿਰਿਆ ਨਹੀਂ ਹੈਗੀ।
ਰਿਹਾ।
ਸਿਰਸਾ ਜੀ, ਚਰਚਾ ਬੜੀ
ਇਹ ਵੱਡੀਆਂ ਗੱਲਾਂ ਨੇ। ਸ਼੍ਰੋਮਣੀ ਕਮੇਟੀ ਸਾਡੀ ਬਹੁਤ ਸਨਮਾਨਿਤ ਸੰਸਥਾ ਹੈ, ਸਾਡੀ ਸਿਰਮੌਰ ਸੰਸਥਾ ਹੈ, ਅਕਾਲ ਤਖਤ ਸਾਹਿਬ ਸਿਰਮੌਰ ਆ, ਸਾਡੀ ਸਿੱਖ ਕੌਮ ਦਾ ਮਾਣ ਆ, ਸਾਡਾ ਸੋਮਾ ਹੈ ਤਾਕਤ ਦਾ। ਇਸ ਕਰਕੇ ਮੈਂ ਇਹ ਕੰਟਰੋਵਰਸੀਆਂ ਉਹਨਾਂ ਦੀਆਂ ਮੈਨੂੰ ਇੱਥੇ
ਪਰ ਕੱਲ ਐਸਜੀਪੀਸੀ ਦੀ ਅੰਤਰਿਮ ਕਮੇਟੀ ਜਥੇਦਾਰ ਸਾਹਿਬ ਨੂੰ ਐਕਟ ਸਮਝਾਉਣ ਗਈ ਸੀ ਕਿ ਉਹਨਾਂ ਦਾ ਅਧਿਕਾਰ ਖੇਤਰ ਕੀ ਹੈ।
ਸਿਰਸਾ ਜੀ, ਇੱਕ ਚਰਚਾ ਬੜੀ ਹੈ ਪੰਜਾਬ ਦੇ ਵਿੱਚ ਕਿ ਆਉਣ ਵਾਲੇ 2027 ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਹੋ ਸਕਦਾ ਭਾਜਪਾ ਦਾ?
ਦੇਖੋ, ਮੈਂ ਇਹਨਾਂ ਗੱਲਾਂ ਦੇ ਉੱਤੇ ਕੁਝ ਨਹੀਂ ਹੈਗਾ ਜੀ। ਸਾਡੀ ਪਾਰਟੀ ਅਕੇਲਾ ਚੁਣਾਵ ਲੜੂਗੀ। ਜੋ ਪਾਰਟੀ ਨੇ 2022 ਚ ਕੀਤਾ ਸੀਗਾ, ਜੋ ਪਾਰਟੀ ਨੇ ਹੁਣੇ 2024 ਚ ਕੀਤਾ ਸੀਗਾ, ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਸਿੱਧਾ ਰਾਬਤਾ ਕਾਇਮ ਕਰਕੇ ਪੰਜਾਬ ਨੂੰ ਆਬਾਦ ਕਰੀਏ, ਪੰਜਾਬ ਦੇ ਲੋਕਾਂ ਦੇ ਮਸਲੇ ਹੱਲ ਕਰੀਏ। ਸਾਡੀ ਤੇ ਇਹੀ ਆ, ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਾਂਗੇ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ।
ਤਾਂ ਦਿੱਲੀ ਦੇ ਮੰਤਰੀ ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਆਮ ਆਦਮੀ ਪਾਰਟੀ ਤੇ ਸਵਾਲ ਚੁੱਕੇ ਗਏ ਨੇ। ਮਨਜਿੰਦਰ ਸਿਰਸਾ ਦਾ ਕਹਿਣਾ ਹੈ ਕਿ ਆਪ ਨੇ ਹਮੇਸ਼ਾ ਪੰਜਾਬ ਦਾ ਹੱਕ ਖੋਇਆ, ਆਪ ਨੇ ਦਿੱਲੀ ਦੇ ਵਿੱਚ ਕੋਈ ਸਿੱਖ ਮੰਤਰੀ ਨਹੀਂ ਬਣਾਇਆ ਸੀ। ਸਿਰਸਾ ਦਾ ਕਹਿਣਾ ਹੈ ਕਿ 12 ਸਾਲ ਦਿੱਲੀ ਸਰਕਾਰ ਦੇ ਵਿੱਚ ਕੋਈ ਵੀ ਸਿੱਖ ਮੰਤਰੀ ਨਹੀਂ ਰਿਹਾ। ਦਿੱਲੀ ਆਪ ਨੇ ਪੰਜਾਬ ਦੀਆਂ ਸਾਰੀਆਂ ਰਾਜ ਸਭਾ ਖੋਈਆਂ, ਇਹ ਵੀ ਵੱਡਾ ਇਲਜ਼ਾਮ ਲਗਾਇਆ ਗਿਆ ਮਨਜਿੰਦਰ ਸਿਰਸਾ ਦੇ ਵੱਲੋਂ। ਸਿਰਸਾ ਦਾ ਕਹਿਣਾ ਹੈ ਕਿ 12 ਸਾਲ ਬਾਅਦ ਦਿੱਲੀ ਦੇ ਵਿੱਚ ਪੰਜਾਬੀ ਨੂੰ ਮਾਣ ਮਿਲਿਆ ਹੈ। ਉੱਥੇ ਹੀ ਅਕਾਲੀ ਦਲ ਭਾਜਪਾ ਗੱਠਜੋੜ ਦੀਆਂ ਚਰਚਾਵਾਂ ਨੂੰ ਲੈ ਕੇ ਵੀ ਸਿਰਸਾ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਆਪਣੇ ਦਮ ਤੇ ਇਕੱਲਿਆਂ ਹੀ bjp ਪੰਜਾਬ ਦੇ ਵਿੱਚ ਚੋਣਾਂ ਲੜੇਗੀ। ਉਹਨਾਂ ਨੇ ਇਹ ਵੀ ਕਿਹਾ ਕਿ ਖੁਦ ਵੀ ਚਾਹੁੰਦੇ ਨੇ ਕਿ bjp ਆਪਣੇ ਦਮ ਤੇ ਪੰਜਾਬ ਦੇ ਵਿੱਚ ਚੋਣ ਲੜੇ। ਇਸ ਨੂੰ ਲੈ ਕੇ ਵੀ ਸਿਰਸਾ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਮਨਜਿੰਦਰ ਸਿਰਸਾ ਦਾ ਕਹਿਣਾ ਹੈ ਕਿ ਦਿੱਲੀ ਦੇ ਵਿੱਚ ਭਾਜਪਾ ਨੇ ਸਿੱਖ ਮੰਤਰੀ ਬਣਾ ਕੇ ਪੰਜਾਬੀਆਂ ਨੂੰ ਮਾਣ ਦਿੱਤਾ ਹੈ। ਮਨਜਿੰਦਰ ਸਿਰਸਾ ਦੇ ਵੱਲੋਂ ਵੀ ਕਿਹਾ ਗਿਆ ਹੈ ਕਿ 2013 ਤੱਕ, 2013 ਦੇ ਵਿੱਚ ਆਖਰੀ ਵਾਰ ਜੋ ਕਿ ਅਰਵਿੰਦਰ ਲਵਲੀ ਸਿੱਖ ਮੰਤਰੀ ਸਨ ਦਿੱਲੀ ਵਿਧਾਨ ਸਭਾ ਦੇ ਵਿੱਚ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਵਿਧਾਨ ਸਭਾ ਦੇ ਵਿੱਚ ਕਿਸੇ ਵੀ ਸਿੱਖ ਨੂੰ ਸਿੱਖ ਮੰਤਰੀ ਨੁਮਾਇੰਦਗੀ ਨਹੀਂ ਦਿੱਤੀ।